ਸੋ ਟਰੈਵਲ ਏਜੰਟ ਦੇ ਘਰ ਤੇ ਤਿੰਨ ਅਣਪਛਾਤਿਆਂ ਵੱਲੋਂ ਗੋਲੀਬਾਰੀ ਕਰਨ ਦਾ ਮਾਮਲਾ ਵੇਖਣ ਨੂੰ ਮਿਲਿਆ ਹੈ। ਦੱਸ ਦਈਏ ਕਿ ਗੋਲੀ ਚਲਾਉਣ ਵਾਲੇ ਅਣਪਛਾਤਿਆਂ ਦਾ ਪਿੱਛਾ ਕਰਨ ਵਾਲੇ ਨੌਜਵਾਨਾਂ ਤੇ ਵੀ ਹਮਲਾਵਰਾਂ ਨੇ ਹਵਾਈ ਫਾਇਰ ਕਰ ਦਿੱਤੇ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕੁਝ ਚੱਲੇ ਹੋਏ ਕਾਰਤੂਸ ਅਤੇ ਕੁਝ ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਨੇ। ਸੋ ਦੱਸ ਦਈਏ, ਮਾਮਲਾ ਗੁਰਦਾਸਪੁਰ ਦੇ ਥਾਣਾ ਕਾਨੂਵਾਲ ਦਾ ਦੱਸਿਆ ਜਾ ਰਿਹਾ ਹੈ। ਕਾਨੂਵਾਲ ਦੇ ਪਿੰਡ ਸਠਿਆਲੀ ਦੇ ਵਿੱਚ ਰਾਤ ਦੇ ਸਮੇਂ ਹੈ ਜਿਹੜਾ ਤਿੰਨ ਅਣਪਛਾਤੇ ਨੌਜਵਾਨਾਂ ਨੇ ਇੱਕ ਟਰੈਵਲ ਏਜੰਟ ਦੇ ਘਰ ਤੇ ਤਾ.ਬੜਤੋੜ ਫਾਇਰ ਕਰ ਦਿੱਤੇ। ਭਾਵੇਂ ਕਿ ਇਸ ਗੋਲੀਬਾਰੀ ਦੇ ਵਿੱਚ ਕੋਈ ਨੁਕਸਾਨ ਨਹੀਂ ਹੋਇਆ, ਪਰ ਪਰਿਵਾਰ ਅਤੇ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ।
ਲੇਟੇ ਹੀ ਆਪਾਂ, ਸੁੱਤੇ ਹੀ ਤੇ ਮਤਲਬ ਆਵਾਜ਼ ਆਈ ਹੈ ਇੱਕਦਮ ਫੈਰ ਦੀ ਪੂਰੀ। ਆਪਾਂ ਭੱਜ ਕੇ ਬਾਹਰ ਹੋਏ ਆ ਤੇ ਇੱਕ ਬਾਈਕ ਹੀ ਤੇ ਤਿੰਨ ਨੌਜਵਾਨ ਹੀ, ਉਹਦੇ ਉੱਪਰ ਮੂੰਹ ਲਪੇਟਿਆ ਸੀ ਕਾਲੇ ਕੱਪੜੇ ਦੇ ਨਾਲ ਤੇ ਦੋ ਫੈਰ ਇੱਕ ਗੇਟ 'ਚ ਕੱਢਿਆ ਵਾ, ਇੱਕ ਉੱਪਰ ਛੱਤ ਨੂੰ ਕੱਢਿਆ ਵਾ ਤੇ ਤਿੰਨ ਗੋਲੀਆਂ ਪੂਰੀਆਂ ਨੀਚੇ ਉਹਨਾਂ ਦੀਆਂ ਸਬੂਤੀਆਂ ਬਰਾਮਦ ਹੋਈਆਂ ਵਾ। ਸੂਰਜ ਸਠਿਆਲੀ ਟਰੈਵਲ ਏਜੰਟ ਦਾ ਕੰਮ ਕਰਦੇ ਆ। ਪੈਸੇ ਦਾ ਲੈਣ ਦੇਣ ਹੋ ਸਕਦਾ, ਇਹ ਤੋਂ ਵੱਡੀ ਹੋਰ ਕੋਈ ਗੱਲ ਵੀ ਨਹੀਂ ਹੋ ਸਕਦੀ। ਕੋਈ ਨਾ ਕਿਸੇ ਤੇ ਸਾਨੂੰ ਕੋਈ ਇਦਾਂ ਦਾ ਸ਼ੱਕ ਆ, ਕੋਈ ਵੱਡੀ ਦੁਸ਼ਮਣੀ ਤੇ ਕੋਈ ਵੀ ਨਹੀਂ, ਸਾਨ ਕੋਈ ਨਹੀਂ। ਘਰ ਦੇ ਅੰਦਰ ਨਹੀਂ, ਇੱਥੋਂ ਜਿੱਥੇ ਕਿਚਨ ਆ ਸਾਡੀ ਉੱਥੇ ਫੈਰ ਹੋਇਆ।
ਲਗਭਗ 10:45 ਵਜੇ ਦਾ ਟਾਈਮ ਸੀ। ਕੋਈ ਅਣਪਛਾਤੇ ਬੰਦੇ ਆਏ ਮੋਟਰਸਾਈਕਲ ਤੇ, ਤਿੰਨ ਜਣੇ ਸੀ, ਮੂੰਹ ਬੰਨੇ ਹੋਏ ਸੀ ਉਹਨਾਂ ਨੇ ਤੇ ਉਹਨਾਂ ਨੇ ਆ ਕੇ ਇਹਨਾਂ ਦੇ ਘਰ ਤੇ ਫਾਇਰਿੰਗ ਕੀਤੀ, ਦੋ ਗੋਲੀਆਂ ਚਲਾਈਆਂ ਤੇ ਤਿੰਨ ਗੋਲੀਆਂ ਜਿੰਦਾ ਉਹਨਾਂ ਦੀ, ਜਿੰਦਾ ਕਾਰਤੂਸ ਇੱਥੇ ਡਿੱਗ ਗਿਆ, ਉਹ ਪੁਲਿਸ ਦੇ ਹਵਾਲੇ ਕਰਤੇ ਆ। ਤੇ ਸਾਡੇ ਕੁਝ ਮੁੰਡਿਆਂ ਨੇ ਉਹਨਾਂ ਦਾ 5 ਕਿਲੋਮੀਟਰ ਤੱਕ, ਲਗਭਗ 5 ਕਿਲੋਮੀਟਰ ਤੱਕ ਉਹਨਾਂ ਦਾ ਪਿੱਛਾ ਵੀ ਕੀਤਾ ਆ। ਮੋਟਰਸਾਈਕਲ ਤੇ ਹੀ ਤਿੰਨ ਮੁੰਡੇ ਸੀਗੇ ਉਹ। ਇਹਦਾ ਨਾਮ ਸੂਰਜ ਆ, ਇਮੀਗ੍ਰੇਸ਼ਨ ਦਾ ਕੰਮ ਕਰਦਾ ਵਾ। ਕੋਈ ਇਹਨਾਂ ਦੀ ਕੋਈ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈਗੀ, ਕੋਈ ਦੁਸ਼ਮਣੀ ਨਹੀਂ ਹੈਗੀ। ਕੁਝ ਕਿਹਾ ਨਹੀਂ ਜਾ ਸਕਦਾ ਹੁਣ ਉਹ ਕਿਹੜੀ ਨੀਤ ਨਾਲ ਉਹਨਾਂ ਨੇ ਹਮਲਾ ਕੀਤਾ ਵਾ।
ਤਕਰੀਬਨ ਰਾਤ ਦੇ ਕੋਈ 10:45 ਵਜੇ ਦੀ ਘਟਨਾ ਵਾ ਤੇ ਉਸ ਤੋਂ 5 ਮਿੰਟ ਬਾਅਦ ਮੈਨੂੰ ਫੋਨ ਆਇਆ ਕਿ ਕੁਝ ਅਣਪਛਾਤਿਆਂ ਵੱਲੋਂ ਪਿੰਡ 'ਚ ਗੋਲੀਬਾਰੀ ਕੀਤੀ ਗਈ ਆ ਤੇ ਅਸੀਂ ਸਾਰੇ ਮੌਕੇ ਤੇ ਪਹੁੰਚੇ, ਆ ਕੇ ਪੁਲਿਸ ਨੂੰ ਸੂਚਿਤ ਕੀਤਾ ਵਾ ਤੇ ਉਦੋਂ ਨੂੰ ਹਮਲਾਵਰ ਭੱਜ ਚੁੱਕੇ ਸੀਗੇ। ਪਰ ਉਹ ਹਮਲਾਵਰਾਂ ਦਾ ਸਾਡੇ ਮੁੰਡਿਆਂ ਨੇ ਤਕਰੀਬਨ 5 ਤੋਂ 6 ਕਿਲੋਮੀਟਰ ਤੱਕ ਪਿੱਛਾ ਕੀਤਾ, ਉਹ ਪਰ ਹਨੇਰੇ ਦਾ ਫਾਇਦਾ ਉਠਾ ਕੇ ਰਫੂ ਚੱਕਰ ਹੋ ਗਏ ਆ। ਤਿੰਨ ਜਣੇ ਸੀਗੇ ਤੇ ਇੱਕ ਉਹਨਾਂ ਕੋਲ ਮੋਟਰਸਾਈਕਲ ਸੀਗਾ ਤੇ ਮੂੰਹ ਉਹਨਾਂ ਦੇ ਬੰਨੇ ਹੋਏ ਸੀਗੇ, ਜਿਹਦੇ ਕਰਕੇ ਪਹਿਚਾਣ ਕਰਨੀ ਔਖੀ ਸੀਗੀ ਉਹ ਕੌਣ ਸੀਗੇ। ਪੀੜਤ ਪਰਿਵਾਰ ਨਾਲ ਹੁਣੇ ਗੱਲਬਾਤ ਹੋਈ, ਇਸ ਟਾਈਮ ਤਾਂ ਉਹ ਬਹੁਤ ਸਹਿਮਿਆ ਹੋਇਆ ਵਾ, ਪਰ ਸਾਰਿਆਂ ਨੂੰ ਹੌਸਲਾ ਅਫਜ਼ਾਈ ਕੀਤੀ ਆ ਤੇ ਪ੍ਰਸ਼ਾਸਨ ਨੇ ਵੀ ਪਹੁੰਚ ਕੇ ਵਿਸ਼ਵਾਸ ਦਿਵਾਇਆ ਕਿ ਦੋਸ਼ੀ ਜਲਦ ਤੋਂ ਜਲਦ ਫੜੇ ਜਾਣਗੇ ਤੇ ਪਿੰਡ ਦੀ ਪੰਚਾਇਤ ਤੇ ਹੋਰ ਸਾਰੇ ਨਗਰ ਨਿਵਾਸੀ ਇਹਨਾਂ ਦੇ ਨਾਲ ਆ ਤੇ ਕੋਈ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ।
ਉਹ ਮੁੰਡਾ ਸਾਡੇ ਚਾਚੇ ਦਾ ਸੀ, ਉਹਨੇ ਫੋਨ ਕੀਤਾ, ਇੱਥੇ ਫਾਇਰ ਕੱਢੇ ਗਏ ਤਿੰਨ ਜਣੇ ਤੇ ਆਪਾਂ ਉਸੇ ਵੇਲੇ ਆਏ ਹਾਂ, ਗੱਡੀ ਲਾਈ ਉਹਨਾਂ ਦੇ ਮਗਰ। ਉਧਰ ਕਾਦੀਆਂ ਰਾਹ ਨੂੰ ਗਏ ਆ, ਆਪਾਂ ਗੱਡੀ ਲਾਈ ਮਗਰ ਉਹਨਾਂ ਮੇਨ ਰੋਡ ਤੇ ਉਧਰ ਨੂੰ ਪਾ ਲਿਆ ਕਾਦੀਆਂ ਵਾਲੇ ਰਾਹ ਨੂੰ ਵਿੱਚੋਂ ਦੀ। ਉਹਨਾਂ ਦਰ ਸਕੂਲ ਆ ਕੇ ਫਾਇਰ ਕੱਢੇ ਸਾਡੇ ਗਾੜੀ, ਦੋ ਫਾਇਰ ਕੀਤੇ ਜੀ ਉਹਨਾਂ, ਇੱਕ ਗੇਟ 'ਚ ਵੱਜੀ ਤੇ ਇੱਕ ਸ਼ੀਸ਼ੇ 'ਚ ਵੱਜੀ ਹੈ ਤੇ ਇੱਕ ਹਵਾਈ ਫਾਇਰ ਮਾਰਿਆ ਉਹਨਾਂ ਤਾਂ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana Live.